ਵਧਦੀ ਉਮਰ ਦੇ ਨਾਲ ਉਸ ਦੀ ਪਿੱਠ ਭਾਵੇਂ ਝੁਕ ਗਈ, ਪਰੰਤੂ ਉਹ ਅਨਿਆਂ ਅੱਗੇ ਨਾ ਝੁਕੀ ਤੇ ਨਾ ਹੀ ਜ਼ਿੰਦਗੀ ਦੇ ਦੁੱਖਾਂ ਦੀ ਭਾਰੀ ਪੰਡ ਉਸ ਨੂੰ ਸੰਘਰਸ਼ ਦੇ ਰਾਹ ਤੁਰਨੋਂ ਰੋਕ ਸਕੀ। ਸੰਘਰਸ਼ ਦਾ ਇੱਕ ਰਾਹ ਤਾਂ ਕਿਸਾਨੀ ਦਾ ਝੰਡਾ ਚੁੱਕਣ ਦਾ ਸੀ ਤੇ ਦੂਜਾ ਜ਼ਿੰਦਗੀ ਪੈਰ-ਪੈਰ ਤੇ ਇਮਤਿਹਾਨ ਲੈ ਰਹੀ ਸੀ। ਉਹ ਜੂਝਦੀ ਰਹੀ ਤੇ ਹੁਣ ਤੱਕ ਜੂਝ ਰਹੀ ਹੈ, ਪਰ ਇਹ ਰਾਹ ਮੁੱਢ ਤੋਂ ਹੀ ਦੁਸ਼ਵਾਰੀਆਂ ਨਾਲ ਭਰਿਆ ਸੀ। ਉਹ ਜਦੋਂ ਦੀ ਵਿਆਹ ਕੇ ਆਈ, ਉਸਨੇ ਨਾ ਦਿਨ ਵੇਖਿਆ ਤੇ ਨਾ ਹੀ ਰਾਤ। ਪਤੀ ਲਾਭ ਸਿੰਘ ਦੇ ਬਰਾਬਰ ਖੇਤਾਂ ਦੇ ਵਿੱਚ ਮਿੱਟੀ ਦੇ ਨਾਲ ਮਿੱਟੀ ਹੁੰਦੀ ਰਹੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਮੈਂ ਸ਼ਮੀਲਾ ਖਾਨ। Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਦੇ ਵਿੱਚ ਬਿਆਨੀ ਮਹਿੰਦਰ ਕੌਰ ਦੀ ਕਹਾਣੀ ਕਿ ਕਿਵੇਂ ਜ਼ਿੰਦਗੀ ਦੇ ਆਖਰੀ ਮੋੜ ਤੇ ਖੜੀ ਬਿਰਧ ਮਹਿੰਦਰ ਕੌਰ ਨੂੰ ਹਰ ਮੋੜ ਤੇ ਦੁੱਖ ਟੱਕਰੇ, ਜਿਨ੍ਹਾਂ ਦੇ ਨਾਲ ਮਾਈ ਨੇ ਟੱਕਰ ਲਾਈ ਪਰ ਕਦੇ ਹਾਰ ਨਾ ਮੰਨੀ। Punjabi Tribune ਨੇ ਜਦੋਂ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਮਹਿੰਦਰ ਕੌਰ ਦੇ ਪਰਿਵਾਰ ਦੀ ਦੁੱਖਾਂ ਦੀ ਪੰਡ ਫਰੋਲੀ ਤਾਂ ਇੰਜ ਲੱਗਿਆ ਕਿ ਸਭ ਪੀੜਾਂ ਇਸ ਪਰਿਵਾਰ ਦੇ ਹਿੱਸੇ ਆਈਆਂ ਨੇ। ਲੰਘੇ ਦਿਨ ਜਦੋਂ ਕੰਗਣਾ ਰਣੌਤ ਬਠਿੰਡਾ ਪੁੱਜੀ ਤਾਂ ਬਿਰਧ ਮਾਈ ਦੇ ਇਕਲੌਤੇ ਪੁੱਤ GurdasSingh ਨੂੰ ਹਸਪਤਾਲ ਤੋਂ ਛੁੱਟੀ ਮਿਲੀ। ਕਰੀਬ 1 ਮਹੀਨਾ ਪਹਿਲਾਂ ਗੁਰਦਾਸ ਨੂੰ ਖੇਤਾਂ ਦੇ ਵਿੱਚ ਕੰਮ ਕਰਦੇ ਸੱਪ ਨੇ ਡੱਸ ਲਿਆ ਸੀ। ਗੁਰਦਾਸ ਹਸਪਤਾਲ ਦੇ ਵਿੱਚ ਜੂਝ ਰਿਹਾ ਸੀ, ਪਰੰਤੂ ਬਾਪ ਲਾਭ ਸਿੰਘ ਦੀ ਜੇਬ ਖਾਲੀ ਸੀ। ਬਾਪ ਨੇ ਬਿਪਤਾ ਪਈ ਤਾਂ ਤਿੰਨ ਧੀਆਂ ਨੇ ਆਪਣਾ ਫਰਜ਼ ਨਿਭਾਇਆ ਤੇ 2 ਲੱਖ ਦਾ ਇਲਾਜ ਦਾ ਖਰਚਾ ਇਹਨਾਂ ਧੀਆਂ ਨੇ ਚੁੱਕਿਆ। 80 ਸਾਲ ਦਾ ਲਾਭ ਸਿੰਘ ਆਖਦਾ ਹੈ ਕਿ ਧੀਆਂ ਨੇ ਘਰੋਂ ਤਾਂ ਮਾਪੇ ਪਾਣੀ ਨਹੀਂ ਪੀਂਦੇ, ਪਰੰਤੂ ਜ਼ਿੰਦਗੀ ਨੇ ਇਸ ਰਾਹ ਤੇ ਮਜਬੂਰ ਕਰ ਦਿੱਤਾ ਹੈ। ਦੁੱਖਾਂ ਦਾ ਪਹਾੜ ਸਾਲ ਪਹਿਲਾਂ ਇਸ ਪਰਿਵਾਰ ਤੇ ਟੁੱਟ ਗਿਆ ਸੀ, ਜਦੋਂ ਬਿਰਧ ਮਹਿੰਦਰ ਕੌਰ ਦੀ ਨੂੰਹ ਰਾਣੀ ਬਿਮਾਰੀ ਮਗਰੋਂ ਇਸ ਜਹਾਨੋਂ ਚਲੀ ਗਈ। ਬੇਔਲਾਦ ਰਾਣੀ ਕੌਰ ਅਲਵਿਦਾ ਆਖ ਗਈ ਸੀ। ਮਹਿੰਦਰ ਕੌਰ ਦੇ ਪਰਿਵਾਰ ਦਾ ਅੱਜ ਕੋਈ ਵਾਰਸ ਨਹੀਂ ਬਚਿਆ। ਮਹਿੰਦਰ ਕੌਰ ਦਿਨ ਭਰ ਸਬਜ਼ੀ ਤੋੜਦੀ ਹੈ, ਪਤੀ ਸਾਈਕਲ ਤੇ ਬਠਿੰਡਾ ਸ਼ਹਿਰ ਵੇਚਣ ਜਾਂਦਾ ਹੈ। ਲਾਭ ਸਿੰਘ ਆਖਦਾ ਹੈ ਕਿ ਕਿਰਤ ਤੋਂ ਸਿਵਾਏ ਕਦੇ ਕੁਝ ਨਹੀਂ ਕੀਤਾ। ਮਹਿੰਦਰ ਕੌਰ ਦੀ ਪੈਲੀ ਹਰ ਸਾਲ ਜਵਾਬ ਦੇਣ ਲੱਗੀ ਤਾਂ ਕਰਜ਼ੇ ਦੀ ਪੰਡ ਹੋਰ ਭਾਰੀ ਹੋਣ ਲੱਗੀ। ਕੋਆਪਰੇਟਿਵ ਬੈਂਕ ਦਾ 7.5 ਲੱਖ ਦਾ ਕਰਜ਼ਾ, ਪੰਜਾਬ ਐਂਡ ਸਿੰਧ ਬੈਂਕ ਦਾ 3 ਲੱਖ ਦਾ ਕਰਜ਼ਾ ਇਸ ਪਰਿਵਾਰ ਦੇ ਸਿਰ ਤੇ ਹੈ। ਕੇਸ ਚੱਲ ਰਿਹਾ ਹੈ ਆਪਣੇ ਪੁੱਤਰ ਦੇ ਇਲਾਜ ਦੇ ਚੱਲਦਿਆਂ। 21 ਅਕਤੂਬਰ ਨੂੰ ਅਦਾਲਤ ਦੇ ਵਿੱਚ ਇਹ ਪੇਸ਼ ਨਾ ਹੋ ਸਕੇ। ਬੈਂਕ ਨੇ ਲਾਭ ਸਿੰਘ ਤੇ ਕੇਸ ਕਰ ਦਿੱਤਾ ਹੈ ਅਤੇ ਪੈਲੀਆਂ ਦੇ ਮਾਲਕ ਨੂੰ ਅਦਾਲਤਾਂ ਦੇ ਵਿੱਚ ਅੰਦਰਲੀਆਂ ਆਵਾਜ਼ਾਂ ਮਾਰਦਾ ਹੈ।
ਉਹ ਆਖਦਾ ਹੈ ਕਿ ਫਸਲਾਂ ਨੇ ਕਾਹਦੀ ਮਾਰ ਪਾਈ, ਕਰਜ਼ੇ ਨੇ ਮਰਨ ਵਾਲੇ ਕਰ ਦਿੱਤੇ। ਮਹਿੰਦਰ ਕੌਰ ਨੂੰ ਜ਼ਿੰਦਗੀ ਨੇ ਕਦੇ ਸੁੱਖ ਦਾ ਸਾਹ ਹੀ ਨਹੀਂ ਲੈਣ ਦਿੱਤਾ ਅਤੇ ਉਹ ਜ਼ਿੰਦਗੀ ਦੇ ਕੌੜੇ ਘੁੱਟਾਂ ਨੂੰ ਮਿੱਠਾ ਕਰਕੇ ਪੀਂਦੀ ਰਹੀ। ਕਰੀਬ 80 ਵਰ੍ਹਿਆਂ ਦੀ ਮਹਿੰਦਰ ਕੌਰ ਨਾਲ ਜਦੋਂ ਕੰਗਣਾ ਦੇ ਵੱਲੋਂ ਮੁਆਫੀ ਮੰਗੇ ਜਾਣ ਬਾਰੇ ਗੱਲ ਕੀਤੀ ਤਾਂ ਉਸਨੇ ਆਖਿਆ, ਪੁੱਤ, ਹਾਥੀ ਤੇ ਕੀੜੀ ਦਾ ਕਾਹਦਾ ਮੁਕਾਬਲਾ ਹੈ? ਸਾਡੇ ਕੋਲ ਤਾਂ ਇਕੱਲੀ ਅਣਖ ਹੀ ਬਚੀ ਹੈ, ਉਸ ਨੂੰ ਵੀ ਕਿਵੇਂ ਗਿਰਵੀ ਰੱਖ ਦਿਆਂ? ਉਸ ਦਾ ਕਹਿਣਾ ਸੀ ਕਿ 4 ਸਾਲ ਤੱਕ ਇਸ ਬੀਬੀ ਨੇ ਬਾਤ ਨਹੀਂ ਪੁੱਛੀ ਤੇ ਹੁਣ ਆਪਣੀ ਪੀੜ ਦਾ ਰੋਣਾ ਰੋ ਰਹੀ ਹੈ। ਸਾਡੀ ਪੀੜ ਨੂੰ ਤਾਂ ਕਦੇ ਨਹੀਂ ਜਾਣਿਆ। ਪਰਿਵਾਰ ਆਖਦਾ ਹੈ ਕਿ ਕਿਸਾਨ ਆਗੂਆਂ ਨੇ ਉਹਨਾਂ ਨੂੰ ਡੋਲਣ ਨਹੀਂ ਦਿੱਤਾ, ਲੋੜ ਪਈ ਤੇ ਤਾਂ ਸਰਕਾਰ ਨੇ ਵੀ ਮਦਦ ਕੀਤੀ। ਇਹ ਉਹੀ ਬਿਰਧ ਔਰਤ ਦੀ ਕਹਾਣੀ ਹੈ ਜਿਸ ਨੂੰ ਅਦਾਕਾਰਾ ਤੇ ਸੰਸਦ ਮੈਂਬਰ ਕੰਗਣਾ ਰਣੌਤ ਨੇ 100 ਰੁਪਏ ਦੇ ਵਿੱਚ ਆਉਣ ਵਾਲੀ ਭਾੜੇ ਦੀ ਔਰਤ ਦੱਸਿਆ ਸੀ। ਕਿਸਾਨ ਅੰਦੋਲਨ ਦੌਰਾਨ ਮਹਿੰਦਰ ਕੌਰ ਇੱਕ ਨਾਇਕਾ ਦੇ ਤੌਰ ਤੇ ਉੱਭਰੀ ਤਾਂ ਨਿਊਜ਼ੀਲੈਂਡ ਦੇ ਪ੍ਰਵਾਸੀ ਪੰਜਾਬੀਆਂ ਨੇ ਇਸ ਬੇਬੇ ਨੂੰ ਪਿੰਡ ਆ ਕੇ ਸੋਨੇ ਦੇ ਮੈਡਲ ਨਾਲ ਸਨਮਾਨਿਤ ਕੀਤਾ ਸੀ। ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੀ 50,000 ਰੁਪਏ ਦਾ ਚੈੱਕ ਉਹਨਾਂ ਦਿਨਾਂ ਦੌਰਾਨ ਦਿੱਤਾ ਸੀ। ਸਾਲ 2021 ਦੇ ਵਿੱਚ ਮਹਿੰਦਰ ਕੌਰ ਨੇ ਕੰਗਣਾ ਰਣੌਤ ਖਿਲਾਫ ਬਠਿੰਡਾ ਅਦਾਲਤ ਦੇ ਵਿੱਚ ਫੌਜਦਾਰੀ ਸ਼ਿਕਾਇਤ ਦਰਜ ਕਰਵਾਈ ਸੀ। ਅਦਾਕਾਰਾ ਕੰਗਣਾ ਰਣੌਤ ਨੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ, ਪਰੰਤੂ ਕਿਧਰੇ ਵੀ ਕੋਈ ਰਾਹਤ ਨਾ ਮਿਲੀ। ਆਖਰ ਕੰਗਣਾ ਨੂੰ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਹੋਣਾ ਪਿਆ। ਸਬਰ ਸਿਦਕ ਦਾ ਪੱਲਾ ਫੜ ਮਹਿੰਦਰ ਕੌਰ ਆਪਣੀ ਡੰਗੋਰੀ ਸਹਾਰੇ ਜ਼ਿੰਦਗੀ ਦਾ ਸਫ਼ਰ ਆਥਣ ਪਹਿਰ ਹੰਢਾ ਰਹੀ ਏ। ਦੁੱਖਾਂ ਦੇ ਪਹਿਰ ਲੰਬੇ ਨੇ ਤੇ ਉਮਰ ਥੋੜ੍ਹੀ ਏ। ਇੱਕ ਆਸ ਹੈ ਕਿ ਦੁੱਖਾਂ ਦਾ ਪਹਿਰ ਜ਼ਰੂਰ ਕੱਟਿਆ ਜਾਵੇਗਾ। ਕਿਤੇ ਦੁੱਖ ਵੀ ਉਮਰਾਂ ਨਾਲੋਂ ਲੰਬੇ ਹੁੰਦੇ ਨੇ?